ਲੋ ਵੀ, ਮਸ਼ੀਨ ਚੱਲ ਪਈ ਆ, ਬਾਕੀ ਜੱਗੇ ਦਾ ਨਿਬੜ ਗਿਆ ਤੇ ਆਪਣੇ ਲੱਗਣ ਲੱਗੀ ਆ ਹੁਣ। ਤੇ ਬਾਕੀ ਇੱਧਰ ਆ ਦੇਖੋ, ਸੂਰਾਂ ਨੇ ਕਿਆ ਹਾਲ ਕਰਿਆ ਵਾ, ਸਾਰੀ ਉਹ ਕਣਕ ਲੰਬੀ ਪਾਈ ਪਈ ਆ। ਤੇ ਵਢਾਉਣ ਲੱਗੇ ਆ ਹੁਣ। ਬਾਕੀ ਚਾਰੇ ਪਾਸੇ ਘੁੰਮ ਲਏ ਪਹਿਲਾਂ ਹੀ, ਜਿਹੜੇ ਗਿਰੀ ਵੀ ਤੀ ਆਲੇ ਦੁਆਲੇ ਨੂੰ ਉਹ ਵਿੱਚ ਕਰਤੀ ਆਪਾਂ ਨੇ, ਵੱਢ ਵੁੱਢ ਤੀ ਤੇ ਰਾਤ ਨੂੰ ਫਿਰ ਘੁੰਮ ਨਹੀਂ ਹੋਣਾ ਮਗਰ। ਤੇ ਹੁਣ ਲੱਗਣ ਲੱਗੀ ਮਸ਼ੀਨ। ਲੋ ਜੱਗੇ ਨਾਲੇ ਚ ਪਾਉਣ ਲੱਗੇ ਜੇ। ਆਹ ਵੱਢਦੀ ਜਿਹੜੇ ਖੜੇ ਵੱਟ ਵੁੱਟ ਦੇ ਨਾਲ। ਰਾਤ ਦੀ ਵਢਾਈ ਦਾ ਇੱਕ ਹੋਰ ਨਜ਼ਾਰਾ, ਤੂੜੀ ਵਾਲਾ, ਤੂੜੀ ਜ਼ਿਆਦਾ ਪੈਣੀ। ਬਾਕੀ ਵਿਨੋਦ ਆਇਆ ਵਾ ਮੇਰੇ ਨਾਲ, ਜੱਗੇ ਨਾਲ ਲੱਗਿਆ ਵਾ ਤਾਂ ਫਿਰ ਇਹ ਵੀ ਨਾਲੇ ਘੁੰਮ ਗਿਆ ਹੁਣ। ਉਹ ਚੱਲਿਆ। ਉਹ ਦੇਖੋ ਬੋਡਾ ਬਾਈ ਜੱਗੇ ਨਾਲ ਟਰੈਕਟਰ ਕਿੰਨਾ ਉੱਚਾ ਖੂਹੇ ਬਣਾ ਤਾ। ਬਾਕੀ ਇੱਧਰ ਉਹ ਖੜਾ ਆਪਣਾ ਟਰੈਕਟਰ। ਤੇ ਹੁਣ ਪਾਉਣੇ ਫਿਰ ਦਾਣੇ ਦੂਣੇ। ਲੋ ਵੀ ਚੱਲ ਪਿਆ ਆਪਣੇ, ਬਾਕੀ ਇੱਧਰ ਜੱਗੇ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵੀਰੇ, ਐਨ ਓਕੇ ਆ ਰਿਪੋਰਟ।
ਓਕੇ ਆ?
ਹਾਂ।
ਚਲ ਓਕੇ ਚਾਹੀਦੀ ਆ।
ਵਧੀਆ ਐਨ।
ਚੱਲ ਪਿਆ ਹੁਣ ਤਾਂ ਸੀਜ਼ਨ।
ਹਾਂ ਹਾਂ, ਪੂਰਾ ਐਨ ਵਧੀਆ।
ਡੇਲੀ ਹੁਣ ਆਹੀ ਟਾਈਮ ਹੋ ਜਾਂਦਾ ਹੁਣ।
ਡੇਲੀ, ਹਾਂ। ਹਜੇ ਹੋਰ ਵੱਢਣੀ ਤੀ, ਆਪਣੀ ਵੱਢਣੀ ਤੀ।
ਹਾਂ।
ਮੈਂ ਕਿਹਾ ਵੀ ਛੱਡ ਕਾਹਨੂੰ।
ਉਹ ਗਿਰਨੇ ਕਰਕੇ ਯਾਰ ਇਹਨੂੰ ਟਾਈਮ ਲੱਗ ਜਾਣਾ।
ਹਾਂ।
ਫਿਰ ਤਾਂ ਜਾਉਂਗੇ ਤੁਸੀਂ।
ਟਾਈਮ ਲੱਗਦਾ ਨਾ, ਹੌਲੀ ਹੌਲੀ ਪਿਆਰ ਨਾਲ ਵੱਢ ਹੁੰਦੀ ਹੈ।
ਇੱਕ ਲਾਣ ਵੀ ਬਹੁਤ ਆ।
ਲਾਣ ਤਕੜਾ ਏ।
ਲਾਣ ਵੀ ਤਕੜਾ ਇਹਦਾ ਕਣਕ ਦਾ। ਲੰਬਾਈ 'ਚ ਬਹੁਤ। ਇੱਕ ਸੂਰਾਂ ਨੇ ਯਾਰ ਬਹੁਤ ਨਾਸ ਮਾਰਿਆ ਪਿਆ।
ਸੂਰ ਇੱਧਰ ਆ ਕੇ ਮਿੱਧੀ ਹੋਈ ਹੈ ਨਾ ਕਣਕ।
ਸੂਰ ਹੋ ਗਏ, ਨੀਲ ਗਊਆਂ ਹੋ ਗਈਆਂ। ਜੱਗੇ ਇਹਨਾਂ ਦੀ ਥੋੜੀ ਪਛੇਤੀ ਸੀ।
ਇਹਨਾਂ ਦੀ ਖੜੀ
ਤਾਂ ਕਰਕੇ ਹੋ ਗਿਆ, ਤਾਂ ਕਰਕੇ ਬਚਾਅ ਹੋ ਗਿਆ। ਮੇਰੀ ਤਾਂ ਪਹਿਲਾਂ ਹੀ ਲੰਬੀ ਪਾਤੀ ਸੀ ਉਹਨਾਂ ਨੇ।
ਤੇਰਾ ਲਾਣ ਵੀ ਤਕੜਾ ਇਹਦੇ ਨਾਲੋਂ।
ਲਾਣ ਦਾ ਵੀ ਫਰਕ
ਇਹਦਾ ਲਾਣ ਖੜਾ ਏ, ਉਹ ਤੇਰਾ ਲਾਣ ਭਾਰੀ ਆ, ਇਹਦੇ ਕਰਕੇ।
ਬਾਕੀ ਮਸ਼ੀਨ ਵੀ ਬਾਈ ਚੱਲ ਰਹੀ ਆ ਹੁਣ।
ਤੇ ਬਸ ਰਹਿ ਗਿਆ ਅੱਧੇ ਘੰਟੇ ਦਾ ਕੰਮ।
ਵੱਧ ਲਾ ਜਾਣਾ ਇਹਨੇ।
ਅੱਧੇ ਘੰਟੇ ਚ ਵੱਢ ਹੋ ਜਾਣਾ।
ਹਾਂ, ਉੱਪਰ ਹੈ ਤਾਂ ਕਿੱਲੇ ਦੀ ਆ।
ਉਹੀ ਆ, ਕਿੰਨਾ ਉਹ 'ਚ 9 ਵਜੇ ਤੱਕ ਵੱਢ ਹੋ ਜਾਣਾ।
9 ਵਜੇ ਤੱਕ।
ਲੱਗਣੇ ਤਾਂ ਨਹੀਂ 10 ਮਿੰਟ ਤੇ ਜੇ ਖੜੀ ਹੁੰਦੀ। ਹਾਂ, ਗਿਰੇ ਕਰਕੇ ਟਾਈਮ ਲੱਗਦਾ।
ਹਾਂ, ਇਹਨੂੰ ਦੇਖ ਲੈ, ਮੈਂ ਹਜੇ ਸਾਈਡਾਂ ਹੀ ਘੁੰਮਿਆ।
ਹਾਂ, ਜਾਨੂੰ ਵੱਢ ਉਹੀ ਆ, ਉਹ ਗਿਰੀ ਹੋਈ ਕਣਕ ਆ।
ਜਾਨੂੰ ਵੱਢਤੀ ਆ ਉਹ। ਮੈਂ ਤਾਂ ਹੀ ਪਹਿਲਾਂ ਹੀ ਨਾ ਚੱਕ ਕੇ ਜਿਹੜੀ ਸਾਈਡਾਂ ਪਰ ਨੂੰ ਗਿਰੀ ਹੋਈ ਸੀ, ਉਹ ਚੱਕ ਕੇ ਅੰਦਰ ਮੋੜਤੀ। ਮੈਂ ਫਿਰ ਬਾਅਦ ਚੋਂ ਦਾਤੀ ਲੈ ਕੇ ਯਾਰ ਘੁੰਮ ਨਹੀਂ ਹੁੰਦਾ, ਕੱਲਾ ਥਾਪਾ ਚੱਕੇ ਕਿੱਥੇ ਜਾਈ ਜਾਊਗਾ।
ਅੰਦਰ ਨੂੰ ਮੋੜ ਦੇ, ਕਟਰ ਚੱਕ ਲੈਂਦਾ।
ਕਟਰ ਚੱਕ ਲੈਂਦਾ ਫਿਰ।
ਅੰਦਰ ਨੂੰ ਮੋੜੀ ਵੀ ਹੋਣੀ ਚਾਹੀਦੀ, ਜਿਹੜੀ ਵੱਟ ਨੂੰ ਐਂ ਗਿਰ ਗਈ, ਉਹ ਨਹੀਂ ਚੱਕ ਹੁੰਦੀ।
ਫਿਰ ਮਸ਼ੀਨ ਦੇ ਥੱਲੇ ਰਹਿ ਜਾਣੀ, ਇੱਧਰ ਰਹਿ ਜਾਣੀ, ਜੇ ਉਹ ਚੱਕੂਗੇ।
ਦੱਬ ਲੈ ਲੈਂਦਾ ਥੱਲੇ। ਉਹਨੂੰ ਐਂ ਮੋੜ ਦੇ ਅੰਦਰ ਨੂੰ, ਬਸ ਫਿਰ ਲੋੜ ਸਾਈਡ ਵੱਢਣ ਦੀ ਵੀ ਨਹੀਂ ਲੋੜ, ਅੰਦਰ ਨੂੰ ਮੋੜੀ ਹੋਵੇ।
ਹਾਂ।
ਇਹ ਸਭ ਤੋਂ ਵਧੀਆ। ਬਾਕੀ ਬਾਈ ਬੱਦਲਬਾਈ ਦਾ ਚੱਕਰ ਆ, ਜੇ ਬੱਦਲਬਾਈ ਹੋਵੇ ਫਿਰ ਵੀ ਰਾਤ ਨੂੰ ਚੱਲੀ ਜਾਂਦੀ ਮਸ਼ੀਨ।
ਹਾਂ, ਮੈਂ ਗਾਹਾਂ ਗਾਹਾਂ ਹੁਣ ਚੱਲੀ, ਹਜੇ ਮੱਛੀ ਸੀਜ਼ਨ ਦੇ ਸਟਾਰਟਿੰਗ ਆ।
ਸਟਾਰਟਿੰਗ।
ਹੁਣ 2-4 ਦਿਨ ਤੱਕ ਅਗਲਾ ਕਹਿੰਦਾ ਵੀ ਮੇਰੀ ਵੱਢ ਦੇ ਬਸ, ਚਾਹੇ ਦਿਨ ਹੈ ਹਾਂ।
ਹੁਣ 5 ਮਿੰਟ ਪੈ ਗਈ ਫੇਰ। ਇੱਕ ਨੈਟ ਡਰਾ ਦਿੰਦਾ ਜਦੇ।
ਹਾਂ ਬਈ ਵੱਢ ਦੇ ਵਾ ਮੇਰੀ। ਕਣਕਾਂ ਉਸ ਹਿਸਾਬ ਦੀਆਂ ਹੁਣ ਲੜੀਆਂ ਤੇ ਅੱਜ ਕਣਕਾਂ ਥੋੜੀਆਂ ਪੱਕੀਆਂ ਤੀਆਂ।
ਹਾਂ ਭਾਈ, ਆਪਾਂ ਨੇ
ਹਨੇਰੇ 'ਚ ਕਾਹਨੂੰ ਬੈਠੇ ਤੁਸੀਂ? ਸਤਿ ਸ੍ਰੀ ਅਕਾਲ ਜੀ।
ਸਾਨੂੰ ਤਾਂ ਪਤਾ ਹੀ ਨਹੀਂ ਤਾਂ ਵੀ ਲਾਈਟਾਂ ਵੀ ਆ।
ਹਾਂ, ਲਵਾਈਆਂ ਦਾ ਕੀ ਫਾਇਦਾ ਹੋਇਆ ਕਿ ਨਹੀਂ? ਬਾਕੀ ਹੁਣ ਦੱਸਾਂ ਕਿਆ ਗੱਲ ਆ, ਹੁਣ ਕਾਹਲੀ ਦੱਸਾਂ ਕਾਹਦਾ ਹੀ ਕਰਦਾ ਜ਼ਿਮੀਂਦਾਰ।
ਹਾਂ।
ਹੁਣ ਨਾ ਹਰੇਕ ਦੇ ਹੱਥ 'ਚ ਹੋ ਗਿਆ ਫੋਨ।
ਹਾਂ।
ਅਗਲਾ ਮਾੜਾ ਜਿਹਾ ਦੇਖਦਾ ਵੀ ਬੱਦਲ ਬਾਈ ਆ, ਨੈਟ ਦੇਖਦਾ ਜਦੇ ਵਢਾ ਲਓ ਬਾਈ, ਵਢਾ ਲਓ ਮਸ਼ੀਨਾਂ ਵਾਲੇ ਮਗਰ।
ਕੱਚੀ ਨਾ ਪੱਕੀ ਦੇਖਦਾ।
ਹਾਂ, ਵੱਢ ਦੇ।
ਅਗਲਾ ਕਹਿੰਦਾ ਵੱਢ ਦੇ ਬਸ।
ਅੱਗੇ ਅਗਲਾ ਖੜ ਵੀ ਜਾਂਦਾ ਤਾਂ ਕੋਈ ਗੱਲ
ਪਤਾ ਨਹੀਂ ਲੱਗਦਾ ਵੀ ਮੀਂਹ ਪੈਣਾ ਕਦ।
ਬੁੜੇ ਆਪਣੀ ਤੱਕ ਲਾਉਂਦੇ ਹੁੰਦੇ ਤੇ ਵੀ ਇੰਨੇ ਕੁ ਦਿਨਾਂ ਤੱਕ ਮੀਂਹ ਪੈਣਾ, ਮੌਸਮ ਜਾਂ ਖਬਰਾਂ ਪਰ।
ਜਾਂ ਖਬਰਾਂ ਪਰ ਡਿਪੈਂਡ। ਹੈਂ?
ਹੁਣ ਤਾਂ ਅਗਲਾ ਗੂਗਲ 'ਤੇ ਜਦੇ ਸਰਚ ਮਾਰਦਾ
ਮਾਰਦਾ ਫੋਨ ਪਰ।
ਹੁਣ ਐ ਲਾਗ ਮਸ਼ੀਨ ਚੱਲਦੀ ਆ, ਨੈਟ ਦੇਖ ਲਓ, ਓਹੋ, ਕੱਲ ਨੂੰ ਮੀਂਹ ਦੱਸਿਆ, ਛੇਤੀ ਉਹਦੇ ਨਾਲ ਵੱਢਦੀ, ਛੇਤੀ ਵੱਢ ਦੇ ਬਾਈ।
ਵੱਢ ਦੇ ਬਾਈ ਮੇਰੀ ਵੱਢ ਦੇ, ਜਿਵੇਂ ਮਰਜ਼ੀ ਕਰ।
ਇੱਥੇ ਯਾਰ 6 ਮਹੀਨੇ ਹੋ ਗਏ ਖੜੀ ਨੂੰ ਫਸਲ ਨੂੰ।
ਇੱਕ ਹੋਰ ਆ।
5-4 ਦਿਨ ਬਾਅਦ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਪੈਂਦਾ।
ਨੁਕਸਾਨ ਆਪਣਾ ਹੀ ਆ।
ਖੜੀ ਕਣਕ ਨੂੰ ਕੋਈ ਫਰਕ ਨਹੀਂ, ਜੇ ਦਾਣੇ ਵੱਢੇ ਵੀ
ਉਹ ਇਹ ਕਿਹੜੇ ਜੀਰੀ ਆ ਯਾਰ।
ਹਾਂ, ਜੀਰੀ ਦਾ ਥੋੜਾ ਔਖਾ ਹੋ
ਇਹ ਕਿਹੜੇ ਜੀਰੀ ਦਾ ਹੋ ਜਾਂਦਾ ਏ, ਮਾੜਾ ਮੋਟਾ ਘੱਟ ਵੱਧ ਚੱਲ ਜਾਂਦਾ ਏ, ਮੋਚਰ ਘੱਟ ਵੱਧ। ਇਹ ਤਾਂ ਪਕਾ ਕੇ ਵਢਾਉਣੀ ਚਾਹੀਦੀ।
ਕਣਕ, ਹਾਂ।
ਇਹਦਾ ਕੋਈ ਜੀਰੀ ਦਾ ਫਲ ਬਾਹਰ ਹੁੰਦਾ, ਇਹਦਾ ਤਾਂ ਅੰਦਰ ਆ, ਬੱਲ ਚ ਆ।
ਕਣਕ ਫਿਰ ਹਾਂ।
ਉਹਦਾ ਤਾਂ ਬਾਹਰ ਆ ਬਈ, ਜੇ ਜਿਕਣਾ ਵੀ ਕੋਈ ਚੀਜ਼ ਵੱਜੇ ਤਾਂ ਝੜ ਜਾਂਦਾ, ਇਹ ਕਿਹੜੇ ਝੜਨਾ ਏ।
ਇਹ ਐਣ ਤੇ ਹੀ ਬਸ ਉਹ ਆ ਥੋੜਾ।
ਬਸ ਐਣ ਤੇ ਇੰਨਾ ਸ਼ੁਕਰ ਪਹਿਲਾਂ ਪੈ ਗਈ, ਜੇ ਆਹ ਦਿਨੇ ਪੈ ਜਾਂਦੀ ਫਿਰ ਔਖਾ ਹੋ ਜਾਣਾ ਤਾ ਪੱਕੀ ਕਣਕ।
ਪਿਛਲੇ ਸਾਲ ਪਈ ਨਹੀਂ ਤੀ?
ਪਿਛਲੇ ਸਾਲ ਜੇ ਤੇਰੀ ਵਾਰ ਚੱਲਦੀ ਤਾਂ ਹੀ ਬੁਆਈ ਆ, ਤੇਰੀ ਉਹ ਵੱਢਦੇ ਤੇ।
ਹਾਂ, ਜਦ ਆਪਾਂ ਉੱਥੇ ਵੱਢਦੇ ਤੇ ਨਾ, ਜਾਂ ਭੱਜ ਕੇ ਦਵਾ ਦਵ ਟਰਾਲਾ ਅੰਦਰ ਲਾਇਆ।
ਜਦ ਵੱਢੀ ਐਣ ਪਈ ਸੀ ਜਦ ਵੀ।
ਜਦ ਬਹੁਤ ਪਈ ਸੀ।
ਮਹੀਨਾ ਕੁ ਉਦਣ ਵੀ ਐਣ ਬਹੁਤ ਪਈ ਆ।
20 ਕੁ ਦਿਨ ਹੋਏ ਆ।
20 ਦਿਨ ਹੋਏ ਆ।
20 ਕੁ ਦਿਨ।
ਇਹ ਹਿਸਾਬ ਨਾਲ ਐਂ ਲੱਗਦਾ ਤਾਂ ਲਹਿਰੀ ਬਣਾਤਾ ਕਸ਼ਮੀਰ।
ਆਪਣੇ ਉਹ ਪਈ ਆ ਉਹ।
ਲੱਗਦਾ ਤਾਂ ਹੈ।
ਪਈ ਆਪਣੇ ਏਰੀਏ 'ਚ ਇੰਨਾ ਚਮਕੌਰ ਤੇ ਰੋਪੜ
ਚਮਕੌਰ ਸਾਹਿਬ
ਜਿਹੜੀ ਜ਼ਿਆਦਾ ਪੱਕੀ ਹੋਈ ਸੀ ਨਾ, ਉਹਨੂੰ ਅਸਰ ਕਰਿਆ ਕਣਕ ਨੂੰ।
ਹਾਂ, ਕਰਿਆ ਹੈਗਾ।
ਨਰਮ ਤੀ, ਹਰੀਆਂ ਤੀਆਂ ਥੋੜੀਆਂ ਜਿਹੀਆਂ।
ਐਡਾ ਡਾਲਾ ਵੱਜਿਆ।
ਉਹਨੂੰ ਬਚਾਉਂਦਾ, ਉਹਨੂੰ ਬਚਾਉਂਦਾ।
ਪਰ ਐਤਕੀ ਆਏਂ ਆ ਬਈ, ਮਹਾਰਾਜ ਦੀ ਕਿਰਪਾ ਨਾਲ ਕਣਕਾਂ ਸਭ ਦੀਆਂ ਵਧੀਆ।
ਵਧੀਆ ਯਾਰ, ਐਸੋ ਝਾੜ ਵਧੀਆ। 25 ਦਾ ਝਾੜ ਆ ਰਿਹਾ ਖੜੀ ਕਣਕ ਦਾ ਵਧੀਆ।
ਹੈਗਾ, ਹੈਗਾ।
20 ਦੇ ਪਲੱਸ ਸਭ ਦਾ ਆ।
20 ਪਲੱਸ, ਜਾਣੀ 20 ਪਲੱਸ ਸਭ ਦਾ ਆ।
ਅੱਗੇ 20 ਤੇ ਬਾਈ ਥੱਲੇ।
17, 18, 16, 17, ਆਹ ਕੁਛ ਹੁੰਦਾ ਤਾ।
ਇਹ ਹੈਗੀ ਆਪਣੇ ਜਿਹੜੇ 15, 16 ਹੈਗੇ, ਜਿਕਣਾ ਆਪਣੇ ਬੜੇ ਚਾਹੁੰਦੇ ਆ।
ਹਾਂ,
ਇੱਧਰ ਨੂੰ ਰੇਤੇ ਵਾਲੀ ਕਣਕ ਆ ਸੀ ਕੱਲ ਵੱਢੀ ਨਾ, ਉੱਥੇ ਇੰਨਾ ਕੁ ਦੀ 15 ਦਾ।
ਸਾਡੇ ਉੱਧਰ ਵੀ ਘੱਟ ਨਿਕਲੂ ਲੱਗਦਾ।
ਮੰਡ
ਬੰਨ ਲਾ।
ਹਾਂ, ਉੱਥੇ
ਸਾਡੇ
ਮੰਡ ਏਰੀਆ ਏ, ਉੱਧਰ ਨੂੰ ਝਾੜ ਤਕੜਾ।
ਮੰਡ।
25 ਦਾ ਹੀ ਝਾੜ ਆ ਰਿਹਾ, 22, 23, 25।
ਹਾਂ, ਉਹ ਇੰਨਾ ਕੁ ਐਤਕੀ ਸਭ ਦੇ ਹੈਗਾ। ਨਹੀਂ ਯਾਰ, 20 ਤਾਂ ਕੋਈ ਟੱਪਦਾ ਨਹੀਂ, ਕੋਈ ਹੋਵਾ ਜਿਹੜਾ ਟੱਪਦਾ ਤਾਂ ਪਹਿਲਾਂ।
ਮੌਸਮ ਵਧੀਆ ਰਿਹਾ।
ਝਾੜ, ਇਹੋ ਠੰਡ ਜ਼ਿਆਦਾ ਰਹੀ ਹੈ ਨਾ।
ਠੰਡ ਦਾ ਫਰਕ ਪੈ ਗਿਆ।
ਕਣਕ ਜਿੰਨੀ ਆ ਲੇਟ ਹੌਲੀ ਹੌਲੀ ਪੱਕੂਗੀ, ਓਨਾ ਝਾੜ ਵਧੀਆ।
ਮੈਂ ਦੱਸਦਾ ਜੱਜੂ, ਮੈਂ ਆਹ ਖੇਤ 'ਚ ਇੱਕ ਵਾਰੀ ਪਾਣੀ ਲਾਉਣ ਆਇਆ।
ਫੇਰ?
ਉਹ ਵੀ ਜੱਗੇ ਨੇ ਦੋ ਕਿਆਰੇ ਭਰੇ ਵੇ ਤੇ ਮੈਂ ਇੱਕ ਮੈਂ ਭਰ ਗਿਆ ਅੱਗੇ।
ਹਾਂ।
ਬਾਕੀ ਸਾਰਿਆਂ ਨੇ ਇੱਕ ਉੱਧਰ ਲਾਇਆ ਵਾ ਪਾਣੀ।
ਪਾਣੀ।
ਆਹ ਮੋਟਰ ਪਰ ਵੀ ਪਾਣੀ ਨਹੀਂ ਲਾਇਆ ਜੀ। ਤੇ ਆਪਣੇ ਮੀਂਹ ਦੇ ਨਾਲ ਹੀ ਪਾਣੀ।
ਇਹ ਉਹ ਕਿਆ ਕਹਿੰਦੇ ਆ, ਬੀਜੀ ਸੁਪਰ ਸੀਡਰ ਵਾਲੀ ਹੋਈ ਆ।
ਹਾਂ, ਸੁਪਰ।
ਸਾਡੀ ਰੂਟਾਵੇਟਰ ਵਾਲੀ।
ਹਾਂ।
ਸਾਰੀ ਰੂਟਾਵੇਟਰ ਵਾਲੀ ਆ।
ਸਾਡੀ ਸਾਰੀ
ਇਹਨਾਂ ਨੇ ਹੋਰ ਦੇਖ, ਛਿੱਟਾ ਦੇ ਕੇ ਬਸ ਪੀਏ ਚ ਘੁਮਾਤਾ ਵਾ ਆਪਣੇ ਨੂੰ।
ਦੇਖਣਾ ਹੀ।
ਹਾਂ। ਇਹਨਾਂ ਨੇ ਐਂ ਘੁਮਾਤਾ, ਨਾ ਵਾਹੇ ਨਾ ਕੁਛ ਨਹੀਂ ਕਰਿਆ। ਕਣਕ ਵਧੀਆ ਜੰਮੀ, ਕਣਕ ਜੰਮੀ ਬਹੁਤ ਵਧੀਆ ਸੀ। ਇੱਕ ਮੀਂਹ ਨੇ ਖਰਾਬ ਕਰਤੀ।
ਹੈਂ, ਮੀਂਹ ਨੇ ਜਮਾਤੀ।
ਮੀਂਹ ਨੇ ਨਾ ਜਮਾ ਵੀ ਦਿੱਤੀ, ਪਰ ਜਿਹੜੀ ਥੱਲੇ ਵਾਲਾ ਖੇਤ ਆ, ਉਹਦੇ ਫਰਕ ਪਾ ਦਿੱਤਾ। ਉਹਨੇ ਕਣਕ ਸਿੱਧੀ ਕਰਤੀ।
ਹਾਂ, ਉਹਦੀ ਕਣਕ ਪੂਰੀ ਨਿਕਲੀ। ਹੈਂ? ਦੂਏ ਵਾਰ?
ਹਾਂ।
ਹਾਂ, ਕਣਕ ਪੂਰੀ।
ਉਹ ਜਿੰਨੀ ਸਿੱਧੀ ਉਨੀ ਜ਼ਿਆਦਾ ਵਧੀਆ ਨਿਕਲਦੀ ਆ।
ਵਧੀਆ।
ਯਾਰ, ਤਕੜੀ ਕਣਕ ਇੱਕ ਤਾਂ ਗਿਰਦੀ ਆ।
40 ਕਿਲੋ ਦੇ ਵੱਧ ਬੀਜ ਨਾ ਪਾਓ ਕਣਕ।
ਹਾਂ।
ਬਹੁਤ।
ਜਿੰਨੀ ਛਿੱਤੀ ਕਣਕ ਨਾ, ਝਾੜ ਵਧੀਆ ਦਿੰਦੀ ਆ।
ਨਾ, ਨਾ ਫਿਰ ਜ਼ਿਆਦਾ ਉਹਦੀ ਜਗ੍ਹਾ ਮਿਲਣੀ ਆ, ਹਵਾ ਕ੍ਰੋਸਿੰਗ ਹੋਣੀ ਆ, ਕਣਕ ਗਿਰਦੀ ਨਹੀਂ, ਬਹੁਤ ਫਾਇਦੇ ਆ।
ਉਹੀ ਆ।
ਹੈਂ?
ਜਿੰਨੀ ਤਕੜੀ ਕਣਕ ਆ, ਗਿਰੂਗੀ।
ਗਿਰਨੀ ਆ।
ਦਾਣਾ ਬਰੀਕ ਪੈ ਜਾਣਾ ਯਾਰ, ਜਿੰਨੀ
ਜਾਂ ਗਿਰਦੀ ਕਣਕ ਦਾ ਦਾਣਾ ਬਰੀਕ ਹੋਣਾ ਹੀ ਹੋਣਾ।
ਉਹਦਾ ਕਿਹੋ ਜਿਹਾ ਝਾੜ ਤੇਰਾ? ਉਹ ਕਿੰਨੇ ਦੀ? ਇੱਕ ਤਾਂ ਕਿੱਲਾ ਉੱਪਰਲਾ ਵਢਾਇਆ ਨਾ।
ਕਿਹੜਾ ਉਹ 26 1.5 ਲੀਟਰ ਵਾਲਾ?
ਹਾਂ।
ਉਹ ਤਾਂ 1 ਕਿੱਲੇ ਦਾ ਮਾਲ। ਜੇ ਇੱਕ ਮੋਟਰ ਲੱਗਦਾ, ਇੱਕ ਤੇ ਮੱਕੀ ਵਾਲੇ ਲੱਗਦਾ, ਉਹਦਾ ਅੱਧਾ ਅੱਧਾ ਕਿੱਲਾ, ਕਿੱਲਾ ਉਹ ਵੱਢ ਹੋ ਜਾਂਦਾ। 826 ਦਾ ਹੋ ਗਿਆ।
ਵਧੀਆ ਝਾੜ ਆ।
ਝਾੜ ਤਾਂ ਠੀਕ ਆ।
ਝਾੜ ਉਹਦਾ ਦਾਣਾ ਵੀ ਮੋਟਾ ਉਹਦਾ।
ਦਾਣਾ ਮੋਟਾ।
ਆ ਵੀ ਦੇਖਦੇ ਆ ਹੁਣ ਕਿਵੇਂ।
ਇਹ ਕਿਹੜਾ ਏ?
ਇਹ ਵੀ 826।
ਫਰਕ ਆ ਇਹਦਾ। ਬੀਜ ਰੱਖ ਲਿਆ।
ਉਹਦਾ ਰਹਿਣ ਦੇ ਇਸ਼ੂ।
ਉਹਦਾ।
ਹਾਂ।
ਲੋ ਹੋ ਜਾਣਾ।
ਭਾਈ ਢੋਲ ਭਰ ਲੈਣੇ ਉਹਦੇ।
ਮੈਂ ਵੀ ਢੋਲ ਮੈਂ ਘਰਾਂ ਹੀ ਰੱਖਣੀ ਆ, ਮੈਂ ਤਾਂ ਹੀ ਆ ਗਿਆ, ਮੈਂ ਕਿਹਾ ਚੱਲ ਵਢਾ ਲਵਾਂ ਹੁਣ।
ਨਾਲ ਲਾਈ ਤੀ, ਇੱਥੇ ਤਾਂ ਮਸ਼ੀਨ ਨਹੀਂ ਆਉਂਦੀ ਕੋਈ।
ਮਸ਼ੀਨ ਦਾ ਬਹੁਤ ਪੰਗਾ ਯਾਰ।
ਰਾਹ ਪੋਤੇ ਦੇਖਿਆ ਹੀ ਆ, ਇਹਦਾ ਵੀਡੀਓ ਬਣਾਈ ਨਹੀਂ ਉੱਥੇ ਦਾ।
ਘੱਟੋ ਘੱਟ ਵੀ ਘੰਟਾ ਸਾਡਾ ਖਰਾਬ ਗਿਆ।
ਹਾਂ, ਵੀਡੀਓ ਦੇਖ। ਹੈਂ?
ਘੰਟਾ ਮੈਂ ਰੂਟਾਵੇਟਰ ਮਾਰਨ ਲੱਗਿਆ ਪਤਾ, ਜਦ ਜੱਗੇ ਦਾ ਫੋਨ ਆਇਆ, ਜੱਗਾ ਲੰਘ ਕੇ ਆਇਆ।
ਹਾਂ।
ਉਹਤੇ ਬਾਅਦ ਮੈਂ ਦੇਖ ਲਾ ਰੂਟਾਵੇਟਰ ਖੋਲ੍ਹਿਆ, ਟਰੈਕਟਰ ਸਾਫ਼ ਕਰਿਆ, ਮਿੱਟੀ ਤਾਰ ਕੇ, ਫਿਰ ਦੁੱਲੇ ਨਾਲ ਕੋਈ ਵੀਡੀਓ ਬਣਾਈ, ਨਾ ਟਰਾਲਾ ਪਾ ਕੇ ਵੈਲਡਿੰਗ ਕਰਾਈ ਆ, ਫਿਰ ਹੱਥ ਵੀ ਨਾ ਹੀ ਉਹਦਾ ਖੜਾ, ਫਿਰ ਪਾਣੀ ਲੈ ਕੇ ਫਿਰ ਆਰਾਮ ਨਾਲ ਆਇਆ।
ਤੇਰਾ ਫਾਇਦਾ ਹੋ
ਪੂਰਾ ਘੰਟਾ ਲੱਗਿਆ। ਉੱਪਰ ਤਾਂ ਮੈਨੂੰ ਦੱਸਿਆ, ਕਹਿੰਦਾ ਤੇਰੀ ਗੱਲ ਨਹੀਂ, ਮੈਂ ਲੱਗਿਆ ਹੋਇਆ ਮਸ਼ੀਨ ਕਣਕ ਵੱਢਣ। ਕਹਿੰਦਾ ਰਾਹ ਸਾ, ਕਹਿੰਦਾ ਤੂੰ ਦੇਖਿਆ, ਕਹਿੰਦਾ ਦੇਖ ਖਾਲੀ ਕਰੀ ਤੂੰ, ਮੈਂ ਕਣਕ ਵੱਢਣ ਰਾਹ ਦਾ ਮੈਨੂੰ ਕਿਆ ਪਤਾ, ਮੋਟਰਸਾਈਕਲ ਮੈਂ ਇਕੱਲੇ ਹੀ ਦੇਖ ਗਿਆ ਕਿ।
ਅਮਰ।
ਹਾਂ।
ਉਹ ਨਹੀਂ, ਉਰੇ ਉਹ ਤਾਂ ਕਟਰ ਲੱਗ ਕੇ ਤਾਂ ਆਉਣੀ ਨਹੀਂ।
ਆਉਣੀ ਨਹੀਂ ਤੀ, ਦਰਖਤ ਬਹੁਤ ਨੇੜੇ ਯਾਰ।
ਉਹੀ ਪਹੀ ਨੂੰ ਆਉਂਦੀ ਬਸ, ਇੱਕ ਆਹ ਪਹੀ ਨੂੰ ਆਪਣੇ। ਦੋਵੇਂ ਪਹੀਆਂ।
ਸਾਡੀ ਪਹੀ ਨੂੰ ਆਉਂਦੀ ਆ, ਇੱਧਰ ਪੈਣੀ ਵਾਲੇ ਮਸਤ।
ਇਹ ਤਾਂ ਰਸਤਾ ਹੈ ਯਾਰ, ਦੇਖੇ ਨਹੀਂ ਪਤਾ ਲੱਗਦਾ ਯਾਰ।
ਬਾਕੀ ਹੋਰ ਕੋਈ ਵੀ ਨਹੀਂ ਪਈ
ਹੋਰ ਕੋਈ ਪਹੀ ਵੀ ਨਹੀਂ। ਬਸ ਦੋ ਪਹੀਆਂ ਨੂੰ ਕਟਰ
ਪਪੂਲਰ ਲੱਗੇ ਹੋਏ ਆ ਨਾ।
ਜੇ ਚੱਲੀਆਂ ਸਾਡੇ ਉੱਧਰ
ਕੰਮ ਉੱਧਰ ਨੂੰ ਵੀ ਲੰਘ ਜਾਂਦੀ ਸਾਰੀ।
ਗਾਂਹ ਕੰਮ ਵੀ ਘਟਦਾ ਪਪੂਲਰਾਂ ਕਰਕੇ।
ਪਪੂਲਰ, ਬਹੁਤ ਪਪੂਲਰ ਲੱਗਿਆ ਹੈ,
ਵਢਾਈ ਦਾ ਵੀ ਫਰਕ ਪੈਂਦਾ, ਵਢਾਈ ਦਾ ਕਿੱਲਿਆਂ ਦਾ ਵੀ ਫਰਕ ਪੈਂਦਾ। ਹਾਂ,
ਪਪੂਲਰ ਐਸਾ ਬਹੁਤ ਪਪੂਲਰ
ਐਤਕੀ ਛੇਤੀ ਨਾਲ ਵਢਾਈ ਹੋ ਜਾਣੀ, ਦੇਖ ਲਈ ਇਹਦੀ ਮਸ਼ੀਨਾਂ।
ਉਹ ਤਾਂ ਹੀ ਧੱਕਾ ਖੜਕਿਆ। ਹਾਂ। ਧੱਕਾ ਤਾਂ ਹੀ ਨਹੀਂ ਖੜਕਿਆ ਹੁਣ। ਲੇਬਰ ਕਾ ਬੂਟਿਆਂ
ਘੱਟੋ ਘੱਟ ਵੱਧ ਨਹੀਂ ਤਾਂ ਆਪਣੇ ਰੋਪੜ ਤੇ ਬੇਲੇ ਤੱਕ 100 ਕਿੱਲੇ ਤੇ ਵੱਧ ਲੱਗਿਆ ਹੋਣਾ ਪਪੂਲਰ, ਮੈਂ ਤਾਂ ਘੱਟੇ ਦੱਸਿਆ।
ਨਵਾਂ?
ਹਾਂ।
ਨਵਾਂ ਹਾਂ ਯਾਰ, ਤੂੰ ਐਂ ਦੇਖ ਲੈ, ਜਿਹਨੇ
100 ਤੇ ਵੱਧੇ ਲੱਗਿਆ ਹੋਣਾ।
ਵੱਧ ਲੱਗਿਆ
ਦਬੜੂ ਘੁਸੜੂ ਛਿੱਡੀਆਂ ਰੱਖੇ ਹੋਏ ਤੇ ਉਹਨਾਂ ਦੀ ਵੀ ਵਿਕ ਗਈਆਂ।
ਹਾਂ ਹਾਂ, ਫੇ ਉਹੀ ਗੱਲ ਆ।
25-30 ਕਿੱਲੇ ਸਾਡੇ ਪਿੰਡ ਲੱਗ ਗਏ ਹੋਣੇ।
ਫੇਰ
20-25 ਕਿੱਲੇ,
ਹਾਂ, 25 20 20 25,
25-20 ਕਿੱਲੇ
20-25 ਕਿੱਲੇ ਆਰਾਮ ਨਾਲ।
ਹਰੇਕ ਪਿੰਡ 'ਚ ਇੰਨੇ ਇੰਨੇ ਕੇ ਲੱਗ ਲਏ।
ਤੇ 3 ਕਿੱਲੇ ਅਸੀਂ ਲਾਤੇ,
ਤਿੰਨ ਤਾਂ ਸਾਡੇ ਲੱਗ ਗਏ, 6 ਕਿੱਲੇ ਵੀ ਤਿੰਨ ਪਿਛਲੇ ਸਾਲ ਲੱਗ ਗਏ।
ਤਿੰਨ ਅਸੀਂ ਲਾਤੇ, ਤਿੰਨ ਅਸੀਂ ਲਾਤੇ
ਤੇ ਤਿੰਨ ਤੁਹਾਡੇ, ਤਿੰਨ ਤਿੰਨੇ ਸਾਡੇ, ਛੇ ਤਾਂ ਸਾਡੇ ਹੋ ਗਏ।
ਹਾਂ, 6 6 ਕਿੱਲੇ
ਤੇ 9 ਹੋ ਗਏ ਜੀ।
ਹਾਂ, ਗਾਹਾਂ ਨੂੰ ਬੂਟੇ ਆ ਇਹ 'ਚ ਵੀ ਆ ਮੇਰੇ।
ਫੇਰ
ਫੇਰ
ਉਹੀ ਗੱਲ ਆ, ਪਪੂਲਰ ਲੱਗਦਾ ਹੀ ਬਹੁਤ ਉਹ ਯਾਰ।
ਗਾਂ ਘਾਟਾ। ਉਹ ਰੇਟ ਸੋਹਣਾ ਏ ਹੁਣ,
ਪਪੂਲਰ ਤੇ ਪਪੂਲਰ ਦਾ ਅੱਛਾ ਚੱਕਰ ਗਿਆ, ਪਪੂਲਰ ਦਾ ਰੇਟ ਵਧੀਆ, ਇੱਕ ਪੈਸੇ ਇਕੱਠੇ ਆਉਂਦੇ ਆ।
ਬਸ ਉਹੀ ਬਚਤ ਆ,
ਇਕੱਠੇ ਆ ਜਾਂਦੇ
ਹਾਂ, ਉਹੀ ਬਚਤ ਆ ਯਾਰ।
ਆਹ ਤਾਂ ਕੁਝ ਨਹੀਂ ਬਚਦਾ।
ਹੁਣ ਕਿੱਲੇ ਦਾ 5-7 ਲੱਖ ਦਾ ਇਕੱਠਾ ਹੋ ਜਾਂਦਾ ਜੀ।
ਹਾਂ
ਪਪੂਲਰ।
ਹੁਣ ਆ ਹਿਸਾਬ ਨਾਲ ਦੇਖ ਲੈ, ਹੁਣ ਪਪੂਲਰ ਦਾ ਰੇਟ ਚੰਗਾ ਏ,
ਹਾਂ
ਹਾਂ,
1500-1600 ਰੇਟ ਚੱਲ ਰਿਹਾ ਇਸ ਟਾਈਮ ਜਮਨਾ ਨਗਰ ਪਪੂਲਰ ਦਾ।
ਹੁਣ
ਹਾਂ, 1500-1600 ਰੁਪਈਆ 10 ਇੰਚ ਤੱਕ।
ਬੱਲੇ ਆ ਨਹੀਂ ਆ ਦੇ ਨਾਲ ਜਾ ਕੇ ਡਾਊਨ ਆ ਜਾਂਦਾ ਰੇਟ।
ਨਹੀਂ, ਆ ਇੱਕ ਮਹੀਨਾ ਵੇ ਚੱਲਣਾ ਪਹਿਲੀ ਤੱਕ ਰੇਟ, ਉਹਦੇ ਬਾਅਦ ਫੇਰ ਡਾਊਨ ਹੋਣ ਲੱਗ ਜਾਣਾ,
ਹਾਂ, ਫੇਰ ਲੱਗ ਜਾਂਦਾ
ਫਿਰ
ਫੇਰ ਕਟਾਈ
ਉਹ ਆਪਾਂ
ਵੀ ਯਾਰ 1000 ਤੇ
ਵੱਧ ਜਾਂਦੀ ਆ।
ਹੁਣ ਹੁਣ
ਟੁੱਟਦਾ ਨਹੀਂ।
1000, 1200-1300 ਤੇ ਨਹੀਂ ਟੁੱਟਦਾ ਯਾਰ।
ਹਾਂ, ਇੰਨੇ ਤੇ ਫਿਰ ਵੀ ਨਹੀਂ ਟੁੱਟਦਾ।
ਪਹਿਲਾਂ ਚੱਕਰ ਦੱਸਾਂ, ਰੇਟ 1000 ਵੀ ਬਹੁਤ ਆ ਹੁਣ।
1000 1200।
ਦੱਸਾਂ ਕਾਹਤੇ?
ਹਾਂ
ਹਾਂ,
ਪਹਿਲਾਂ ਮਾਲ ਜਾਂਦਾ 24 ਇੰਚ, 18 ਇੰਚ, 13 ਇੰਚ, ਹੁਣ ਜਾਂਦਾ ਸਾਰੇ 10 ਇੰਚ ਤੱਕ ਇੱਕੋ
ਹਾਂ
10 ਇੰਚ ਇੱਕੋ ਰੇਟ ਚ,
ਰੇਟ 'ਚ ਜਾਣਾ ਸਾਰੇ ਉਹ।
ਹਾਂ,
10 ਇੰਚ ਤੇ ਲੈ ਕੇ 32 ਇੰਚ ਤੱਕ ਜਿੰਨਾ ਵੀ ਆ ਤੇਰਾ 1100, 1200 ਇੱਕੋ ਰੇਟ 'ਚ ਜਾਣਾ।
ਇੱਕ ਇੱਕ ਰੇਟ।
ਇੱਕੋ ਰੇਟ
ਇਹ ਨਹੀਂ ਹੈਗਾ ਵੀ 18 ਇੰਚ ਦਾ ਇਹ।
ਆਹੋ, ਤਿੰਨ ਫਿਰ ਤਿੰਨ ਤਿੰਨ ਸਾਲ ਦੇ ਲੋਕ ਪਟਾਈ ਜਾਂਦੇ ਆ।
ਹਾਂ, ਆਰਾਮ ਨਾਲ ਉਹੀ ਆ।
3 ਸਾਲ ਚ ਆਰਾਮ ਨਾਲ ਤਿਆਰ ਹੋ ਜਾਂਦਾ।
ਮਾਲ ਪੱਟਣਾ 5-6 ਸਾਲ ਦੇ ਚਾਹੀਦਾ, ਵੇਟ 'ਚ ਨਹੀਂ ਆਉਂਦਾ,
ਹਾਂ, ਪੰਜ ਵੇਟ ਚ ਨਹੀਂ
ਵਜਨ ਆ ਜਾਂਦਾ। 4 ਸਾਲ ਦਾ ਚਾਹੀਦਾ ਘੱਟੋ ਘੱਟ 4 ਸਾਲ ਹੈ, 5 ਸਾਲ
ਵਜਨ ਆਉਂਦਾ ਮਾਲ 'ਚ। 5 ਸਾਲ ਘੱਟੋ ਘੱਟ, 5 ਸਾਲ। ਹਾਂ, ਤੇ 4 ਸਾਲ ਦਾ ਮੋਟਾ ਹੋ ਜਾਂਦਾ ਨਸਲ।
ਮਟਾਈ ਕਰ ਜਾਂਦੇ, ਇਹਦੇ ਵਜਨ ਨਹੀਂ ਦਿੰਦੇ।
ਮਟਾਈ ਕਹਿੰਦਾ ਵਜੇ ਵੇਟ 'ਚ ਨਹੀਂ ਆਉਂਦਾ ਮਾਲ।
ਵਜਨ ਨਹੀਂ
ਪਤਾ ਕਿਆ, ਪਹਿਲਾਂ ਉਹ ਫਲਾਵਟ ਕਰੀ ਜਾਂਦਾ, ਵਧੀ ਜਾਂਦਾ ਖੜ ਕੇ।
ਹਾਂ ਯਾਰ, ਜਿਹੜਾ ਬਿਮਕੋ ਦੀ ਨਸਲ ਆਪਾਂ ਕਹਿੰਦੇ ਫੁੱਲ ਦਾ ਕਾਤੇ ਆ, ਉਹ ਫੁੱਲ ਦਾ ਹੀ, ਉਹ ਵੇਟ 'ਚ ਨਹੀਂ ਆਉਂਦਾ ਜ਼ਿਆਦਾ, ਦੇਖ ਲਈ।
ਰੇਟ ਤੇ ਨਹੀਂ। 48 48 ਬਿਮਾਰੀ ਆ।
ਲਓ ਭਾਈ, ਭਰ ਗਿਆ ਟੈਂਕਰ।
48 ਮਾਰ ਸਾਈਡ। ਆ ਜਾ ਫਿਰ।
ਆਣ ਬਹੁਤ ਪਿਆ ਨਾ।
ਹਾਂ, ਉਹਦਾ ਸਾਹ ਵੀ ਕੰਮ ਦੇਖ ਨਹੀਂ ਕੁੱਤੀਆਂ ਕਰਦਾ ਨਾ ਕਰ ਕੋਈ ਉਹ ਉਹਨਾਂ ਦਾ ਬੜਾ ਘੰਟੇ ਤੇਰੀ ਦਾ ਮੁੰਡਾ ਤੂੰ ਰੱਖ ਮਾੜਾ ਜਾਂ ਪੱਲੀਆਂ ਨਹੀਂ ਹੈਗੀਆਂ।
ਬਚ ਗਿਆ। ਮਾਮੇ ਨੂੰ ਦੇਖਦਾ ਦੇਖਦਾ ਕਿ ਨਾ
ਕਰਤਾ ਤਾਂ ਕਰ। ਉਹਦਾ ਉਰਾ ਲੈ ਸਾਥ ਪਤਾ ਉਹਨਾਂ ਪੱਲੀਆਂ ਦੇ ਲੱਗਿਆ ਹੋਇਆ, ਉਹ ਮਾਰ ਦੇਣਾ ਨੇ।
ਲੋ ਬਈ, 2, 1.5 ਬੱਗੂ ਹੋ ਗਿਆ, ਡੇਢ ਤਾਂ ਹੋ ਗਿਆ।
ਡੇਢ ਬੱਗੂ ਹੋ ਗਿਆ, ਹਾਂ।
ਤੇ 4 ਵਿੱਘੇ ਜਗ੍ਹਾ ਹੈ।
4 ਵਿੱਘੇ ਜਗ੍ਹਾ ਵਧੀਆ, 20 ਕੁਇੰਟਲ ਕਣਕ ਹੋ ਜਾਣੀ ਤੇਰੀ ਆਰਾਮ ਨਾਲ।
20 ਪਲੱਸ ਹੀ ਜਾਊਗਾ।
20 ਪਲੱਸ ਹੀ ਜਾਊ।
ਪਰ ਦਾਣਾ ਵੀ ਮੋਟਾ ਬਹੁਤ ਆ।
ਦਾਣਾ ਮੋਟਾ, ਲੱਗੀ ਵਧੀਆ ਸੀ।
ਮੈਂ ਕਹਿੰਦਾ ਕੰਡਾ ਕਰਾ ਕੇ ਲਿਆਉਂਗਾ, ਫੇਰ ਪਾਉਣੀ ਕੰਡਾ।
ਫੇਰ ਪਤਾ ਲੱਗੂ।
ਕੰਡਾ ਕਰਾ ਕੇ ਬਾਈ ਫੇਰ ਪਾਵਾਂਗੇ।
ਹੋਰ ਵੀ ਵਧੀਆ, ਤੂੜੀ ਦੀਆਂ ਵੀ ਤਿੰਨ ਟਰਾਲੀਆਂ ਪੱਕੀਆਂ।
ਦਾਣੇ ਬਹੁਤ ਗਿਰੇ ਆ।
ਦਾਣਾ ਗਿਰੇ ਹੀ, ਤਿੰਨ ਟਰਾਲੀਆਂ ਪੱਕੀਆਂ। ਮਸ਼ੀਨ ਨੇ ਦੋ ਗੇੜੇ ਦੇਣੇ ਹੀ ਖੇਤ ਤੇ ਤੂੜੀ ਵਾਲੀ ਨੇ।
ਬਾਕੀ ਬਾਈ ਨਿਬੜਿਆ ਕੰਮ ਤੇ ਹੁਣ ਚੱਲਦੇ ਆਂ ਲੈ ਕੇ। ਚੱਲ ਮਸ਼ੀਨ ਮੂਹਰੇ।
ਏਦਾਂ ਹੀ ਲੈ ਜੇ ਕਟਰ ਜਿੱਕਣਾ ਫਿਰ।
ਫਿਰ ਕਿਆ ਹੋ ਗਿਆ ਬਈ, ਬੋਲ ਲਿਆਉਂਗੇ। ਰਾਤ ਨੂੰ ਵੀ ਕੱਢ ਲੈਂਦੇ ਆ। ਚਲੋ ਬਾਈ, ਠੀਕ ਆ ਜੀ, ਮੈਂ ਚੱਲ ਆਇਆ ਪਾਉਣਾ। ਓਕੇ ਬਾਈ, ਅੱਜ ਦਾ ਵਲੌਗ ਇੰਨਾ ਕੁ, ਮਿਲਦੇ ਕਿਸੇ ਹੋਰ ਵਲੌਗ। ਸਤਿ ਸ਼੍ਰੀ ਅਕਾਲ ਜੀ।